ਖਨੌਰੀ ਮੋਰਚੇ ਦੇ ਵਿੱਚ ਪਹੁੰਚੇ ਹੋਏ ਆ ਤੇ ਸਾਡੇ ਭਰਾ ਪਹੁੰਚੇ ਆ ਤੇ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅਸੀਂ ਲਗਾਤਾਰ ਇੱਥੇ ਸੇਵਾਵਾਂ ਨਿਭਾ ਰਹੇ ਹਾਂ ਤੇ ਬਾਈ ਹੋਰੀ ਜਾਗਦੀਆਂ ਜ਼ਮੀਰਾਂ ਵਾਲੇ ਨੇ ਜਿਹੜੇ ਅੱਜ ਇੱਥੇ ਪਹੁੰਚੇ ਬਾਪੂ ਡੱਲੇਵਾਲ ਸਾਹਿਬ ਜੀ ਦਾ ਹਾਲ ਜਾਣਨ ਦੇ ਲਈ। ਸਾਡੇ ਨਾਲ ਬਾਈ ਮਨਜੋਤ ਸਿੰਘ ਤਲਵੰਡੀ ਜੋ ਕਿ ਆਸ਼ਰਮ ਚਲਾਉਂਦੇ ਆ ਤੇ ਬਾਈ ਮਨਿੰਦਰ ਜਿਨ੍ਹਾਂ ਦੀ ਸੰਸਥਾ ਹੈ ਗ੍ਰੰਥੀ ਸਿੰਘਾਂ ਦੇ ਘਰ ਪਵਾ ਕੇ ਦਿੰਦੇ ਆ, ਤੇ ਹਨੀ ਸੇਠੀ ਬਾਈ ਲੁਧਿਆਣੇ ਤੋਂ ਪਹੁੰਚੇ ਆ ਤੇ ਬਾਕੀ ਜਿੰਨੀ ਮੇਰੀ ਟੀਮ ਆ ਉਹ ਵੀ ਪਹੁੰਚੀ ਹੋਈ ਹੈ। ਸੋ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਬਾਕੀ ਗੱਲਾਂ ਬਾਈ ਮਨਿੰਦਰ ਹੋਰੀ, ਬਾਈ ਮਨਜੋਤ ਤੇ ਹਨੀ ਸੇਠੀ ਹੋਰੀ ਕਰਨਗੇ ਕਿ ਆਓ ਆਪਾਂ ਕਿਵੇਂ ਇਸ ਮੋਰਚੇ ਨੂੰ ਜਿੱਤਿਆ ਜਾਊਗਾ ਤੇ ਕਿਵੇਂ ਅੱਗੇ ਦੀ ਕੋਈ ਪਲੈਨਿੰਗ ਹੋਊਗੀ ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਬਾਈ ਉਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦਿਓ ਜੀ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਭਲੀ ਭਾਂਤੀ ਜਾਣਦੇ ਹੋ, ਖਨੌਰੀ ਬਾਰਡਰ ਤੇ ਜੋ ਪਿਛਲੇ ਲੰਬੇ ਸਮੇਂ ਤੋਂ ਇਹ ਸਾਡੇ ਕਿਸਾਨ ਵੀਰਾਂ ਵੱਲੋਂ ਜੋ ਮੋਰਚਾ ਲਾਇਆ ਗਿਆ ਹੈ, ਇਹ ਮੋਰਚੇ ਦੀ ਜੋ ਮੌਜੂਦਾ ਸਥਿਤੀ ਹੈ ਉਹ ਤੁਹਾਨੂੰ ਵੀਰੇ ਉਹਨਾਂ ਨੇ ਦੱਸੀ ਹੈ। ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਜੋ ਪਿਛਲੇ ਉੱਨੀ ਵੀਹ ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਅੱਜ ਵੀਹ ਦਿਨ ਹੋ ਗਏ ਲਗਭਗ ਉਹਨਾਂ ਨੂੰ ਨਾ ਤਾਂ ਉਹਨਾਂ ਨੇ ਪ੍ਰਸ਼ਾਦਾ ਛਕਿਆ ਹੋਇਆ, ਨਾ ਜੋ ਉਹਨਾਂ ਦੇ ਸਰੀਰ 'ਚ ਕੈਂਸਰ ਹੈ ਉਹਦੀ ਉਹਨਾਂ ਨੇ ਕਿਸੇ ਤਰ੍ਹਾਂ ਦੀ ਵੀ ਦਵਾਈ ਲਈ ਹੋਈ। ਸਾਨੂੰ ਮੋਰਚੇ 'ਚ ਆਉਣ ਤੋਂ ਪਹਿਲਾਂ ਵੀ ਪਤਾ ਲੱਗਿਆ ਸੀ ਤੇ ਇੱਥੇ ਆ ਕੇ ਵੀ ਸਾਨੂੰ ਪਤਾ ਲੱਗਿਆ ਵੀ ਬਾਬਾ ਜੀ ਨੂੰ ਕਿਸੇ ਵੀ ਸਮੇਂ, ਬਾਬਾ ਜਗਜੀਤ ਸਿੰਘ ਡੱਲੇਵਾਲ ਸਾਡੇ ਲਈ ਤਾਂ ਬਾਬਾ ਜੀ ਨੇ, ਕਿਉਂਕਿ ਜਿਹੜਾ ਕੋਈ ਬਜ਼ੁਰਗ, ਜਿਹੜਾ ਕੋਈ ਵੀਰ ਆਪਣਾ ਸੀਸ ਤਲੀ ਤੇ ਰੱਖ ਕੇ ਪੰਥ ਲਈ ਸਮਰਪਿਤ ਹੋ ਗਿਆ, ਕਿਸਾਨਾਂ ਲਈ ਸਮਰਪਿਤ ਹੋ ਗਿਆ, ਪੰਜਾਬ ਲਈ ਸਮਰਪਿਤ ਹੋ ਗਿਆ, ਅਸੀਂ ਉਹਨਾਂ ਨੂੰ ਬਾਬਾ ਜੀ ਕਵਾਂਗੇ। ਸੋ ਸਾਡੇ ਲਈ ਉਹ ਬਾਬਾ ਜੀ ਨੇ, ਬਾਬਾ ਜਗਜੀਤ ਸਿੰਘ ਡੱਲੇਵਾਲ ਜੀ। ਕਿਸੇ ਵੀ ਸਮੇਂ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਪਾਉਣ ਲਈ ਪੰਜਾਬ ਤੇ ਹਰਿਆਣਾ ਪੁਲਿਸ ਜਾਂ ਪ੍ਰਸ਼ਾਸਨ ਕਿਸੇ ਵੀ ਸਮੇਂ ਇਹ ਜਿਹੜਾ ਮਰਨ ਵਰਤ ਉਹਨਾਂ ਵੱਲੋਂ ਚਲਾਇਆ ਗਿਆ, ਉਹਨਾਂ ਨੂੰ ਤੋੜਨ ਲਈ ਅਥਾਹ ਜਿਹੜੇ ਯਤਨ ਕੀਤੇ ਜਾ ਰਹੇ ਨੇ। ਸੋ ਅਸੀਂ ਸਾਰਿਆਂ ਨੇ ਰਲ ਮਿਲ ਕੇ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦੇਣਾ, ਜਿਹਦੇ ਲਈ ਸਾਡੇ ਵੱਡੇ ਭਰਾ ਮਨਜੋਤ ਵੀਰੇ ਹੁਣੀ ਵੀ ਆਏ ਨੇ ਤੇ ਰਾਜ ਵੀਰੇ ਹੁਣੀ ਇੱਥੇ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ। ਸੋ ਬਾਕੀ ਜਿਹੜੇ ਚਾਰ ਸ਼ਬਦ ਹੈ ਉਹ ਮਨਜੋਤ ਵੀਰ ਤੁਹਾਨੂੰ ਦੱਸ ਦੇਣਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਆ ਮੇਰੇ ਭਰਾਵਾਂ ਨੇ, ਤੇ ਬਾਕੀ ਤੁਸੀਂ ਭਲੀ ਭਾਂਤ ਜਾਣਦੇ ਹੋ ਵੀ ਇਹ ਜਿਹੜੀ ਲੜਾਈ ਹੈ, ਇਹ ਮੋਰਚਾ ਕਿਸ ਹੋਂਦ ਲਈ ਲੜਿਆ ਜਾ ਰਿਹਾ ਆ। ਅਸੀਂ ਦਿੱਲੀ ਸਾਰੇ ਲਾਮਬੰਦ ਹੋਏ ਸੀ, ਸਾਰੇ ਘਰ ਘਰਾਂ ਚੋਂ ਨਿਕਲੇ ਸੀਗੇ ਤੇ ਤਾਂ ਜਾ ਕੇ ਉਹ ਲੜਾਈ ਅਸੀਂ ਜਿੱਤੀ ਸੀ। ਤੇ ਇਸੇ ਕਰਕੇ ਹੁਣ ਜਿੰਨਾ ਚਿਰ ਅਸੀਂ ਹੁਣ ਨਹੀਂ ਨਾ ਨਿਕਲਦੇ ਘਰਾਂ ਦੇ ਵਿੱਚੋਂ ਤੇ ਲੜਾਈ ਨਹੀਂ ਜਿੱਤੀ ਜਾਣੀ। ਉਹ ਬਾਪੂ ਸਾਡੇ ਲਈ ਕਿੰਨੀ ਉਮਰ ਦੇ ਵਿੱਚ ਸਾਡੇ ਲਈ ਲੜਾਈ ਲੜ ਰਿਹਾ ਵੀਹ ਦਿਨ ਤੋਂ। ਅਸੀਂ ਅੱਧਾ ਘੰਟਾ ਕਿਤੇ ਰੋਟੀ ਲੇਟ ਹੋ ਜਾਏ ਨਾ ਤੇ ਪ੍ਰਸ਼ਾਦਾ ਲੇਟ ਹੋ ਜਾਏ ਤੇ ਆਪਾਂ ਘਰ ਸਿਰ ਤੇ ਚੱਕ ਲੈਂਦੇ ਹਾਂ ਵੀ ਇਹ ਸਾਡੇ ਪ੍ਰਸ਼ਾਦਾ ਘਰਦਿਆਂ ਨੂੰ। ਤੇ ਪਰ ਉਹ ਦੇਖੋ ਵੀਹ ਦਿਨ ਹੋ ਗਿਆ ਚੁੱਕਿਆ, ਉਹ ਵਿਚਾਰੇ ਬਾਪੂ ਰੋਟੀ ਛੱਡੀ ਬੈਠਾ ਉਹ ਸਾਡੇ ਲਈ, ਤੇ ਆਪਾਂ ਘਰਾਂ 'ਚ ਬੈਠੇ ਆ। ਤੇ ਇਸ ਕਰਕੇ ਘਰਾਂ 'ਚੋਂ ਨਿਕਲੋ, ਜਿਵੇਂ ਕੱਲੇ ਕੱਲੇ ਘਰ 'ਚੋਂ ਬੰਦੇ ਪਿੰਡਾਂ ਦੇ ਵਿੱਚੋਂ ਲਾਮਬੰਦ ਹੋ ਕੇ ਦਿੱਲੀ ਬਰੂਹਾਂ ਤੇ ਚਲ ਗਏ ਸੀ। ਇਹ ਤਾਂ ਫੇਰ ਅਸੀਂ ਪੰਜਾਬ 'ਚ ਬੈਠੇ ਹਾਂ ਖਨੌਰੀ ਬਾਡੀ ਬਾਰਡਰ ਤੇ, ਤੇ ਆਪਾਂ ਕਿਉਂ ਨਹੀਂ ਉੱਠ ਰਹੇ?
ਹੂੰ
ਇਸ ਕਰਕੇ ਉੱਠੋ ਤੇ ਆਪਾਂ ਜਿਹੜੀ ਇਹ ਲੜਾਈ ਲੜੀਏ ਤੇ ਬਾਪੂ ਦਾ ਜਿਹੜੀ ਉਹਨੂੰ ਬਚਾਈਏ। ਨਹੀਂ ਤਾਂ ਬਾਪੂ ਜਦੋਂ ਚਲ ਗਿਆ ਫਿਰ ਵੀ ਤਾਂ ਅਸੀਂ ਪੋਸਟਾਂ ਵਾਹਿਗੁਰੂ ਥੱਲੇ ਲਿਖ ਲਿਖ ਕੇ ਪੋਸਟਾਂ ਹੀ ਪਾਉਣੀਆਂ ਤੇ ਅਸੀਂ ਫਿਰ ਦਿਹਾੜੇ ਮਨਾਉਣੇ ਆ ਜੀ, ਆਹ ਜੀ ਡੱਲੇਵਾਲ ਬਾਪੂ ਜੀ ਅੱਜ ਦਿਨ ਚੜ੍ਹਾਈ ਕੀਤੀ ਸੀ।
ਹੂੰ
ਆਹ ਇਹ ਕਿਉਂ ਨਹੀਂ ਅਸੀਂ ਪਹਿਲਾਂ ਕਿਉਂ ਨਹੀਂ ਉੱਠ ਰਹੇ?
ਹੂੰ ਹੂੰ
ਅਸੀਂ ਉਹਨੂੰ ਬਚਾਈਏ। ਜਦੋਂ ਤੁਸੀਂ ਸਾਰੇ ਉੱਠ ਪਏ ਤੇ ਲੜਾਈ ਜਿੱਤੀ ਵੀ ਜਾਣੀ ਆ, ਸਰਕਾਰਾਂ ਦੇ ਨੱਕ 'ਚ ਦਮ ਵੀ ਆ ਜਾਣਾ।
ਬਿਲਕੁਲ।
ਹਜੇ ਤੱਕ ਤਾਂ ਸਰਕਾਰਾਂ ਬਾਤਚੀਤ ਲਈ ਆਈ ਨਹੀਂ ਰਹੀਆਂ। ਕਿਉਂ ਨਹੀਂ ਆ ਰਹੀਆਂ?
ਹੂੰ
ਤੁਸੀਂ ਲੋਕ ਨਹੀਂ ਉੱਠ ਰਹੇ ਘਰਾਂ ਦੇ ਵਿੱਚੋਂ। ਜਿੰਨਾ ਚਿਰ ਲੋਕ ਨਹੀਂ ਉੱਠਦੇ ਓਨਾ ਚਿਰ ਸਰਕਾਰਾਂ ਨਹੀਂ ਗੋਡੇ ਭਾਰ ਹੋਣੀਆਂ।
ਹੂੰ
ਉੱਠ ਪਾਓ ਇੱਕ ਵਾਰੀ, ਉੱਠ ਕੇ ਤਾਂ ਫਿਰ ਅਸੀਂ ਬਾਪੂ ਦੇ ਹੱਕ ਦੇ ਵਿੱਚ ਖੜੀਏ।
ਹੂੰ
ਤੇ ਬੇਨਤੀ ਇਹੀ ਆ ਸਾਰੀ ਸੰਗਤ ਮੂਹਰੇ।
ਜੀ। ਹਣੀ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦੋ ਗੱਲਾਂ ਨਾਲ ਹੀ ਆਪਣੀ ਗੱਲ ਰੱਖਣੀ ਚਾਹੂੰਗਾ। ਇੱਕ ਗੱਲ ਇਹ ਹੈ, ਜਿਨ੍ਹਾਂ ਦੇ ਘਰੇ ਪੇਸ਼ੈਂਟ ਨੇ, ਉਹ ਜਿਨ੍ਹਾਂ ਨੂੰ ਡਾਕਟਰਾਂ ਨੇ ਦਵਾਈਆਂ ਲਾਈਆਂ ਹੋਈਆਂ ਨੇ, ਉਹਦਾ ਚਾਹੇ ਬੇਟਾ, ਮਾਂ, ਪਿਓ ਜਾਂ ਬੱਚਾ, ਉਹ ਸਿਰਫ ਇੱਕ ਟਾਈਮ ਦੀ ਆਪਣੀ ਦਵਾਈ ਮਿਸ ਕਰਕੇ ਦਿਖਾਇਓ, ਤੁਹਾਨੂੰ ਪਤਾ ਲੱਗ ਜੂਗਾ ਵੀ ਦਰਦ ਕਿੰਨਾ ਹੁੰਦਾ।
ਹੂੰ
ਉਹ ਬੰਦਾ ਅਠਾਰਾਂ ਦਿਨ ਤੋਂ ਪਿਆ, ਠੀਕ ਆ, ਉਹ ਕੋਈ ਆਪਣੇ ਘਰ ਦੀ ਰਜਿਸਟਰੀ ਨਹੀਂ ਕਰਾਉਣਾ ਚਾਹੁੰਦਾ, ਉਹ ਕੋਈ ਪੈਸੇ ਨਹੀਂ ਮੰਗ ਰਿਹਾ, ਉਹ ਕੁਝ ਨਹੀਂ ਕਰ ਰਿਹਾ। ਦੂਜੀ ਗੱਲ ਮੈਂ ਕਰਦਾ, ਜਿਹੜੇ ਸਾਡੇ ਨਾਲ ਸ਼ਹਿਰ ਵਾਲੇ ਜੁੜੇ ਹੋਏ ਨੇ, ਚਲੋ ਜਿਹੜੇ ਕਿਸਾਨਾਂ ਦੇ ਉਲਟ ਬੋਲਦੇ ਨੇ, ਮੈਂ ਸਿੱਧੀ ਗੱਲ ਦੱਸਦਾ, ਜਿਹੜਾ ਤੁਹਾਡੀ ਕੋਠੀਆਂ ਹੁੰਦੀਆਂ ਉਹਨਾਂ ਦੇ ਬਾਹਰ ਪਾਰਕਿੰਗ ਹੁੰਦੀ ਹੈ, ਹਾਲਾਂਕਿ ਉਹ ਤੁਹਾਡਾ ਉਹਦੇ ਤੇ ਕੋਈ ਹੱਕ ਨਹੀਂ ਹੈਗਾ, ਉਹ ਸਰਕਾਰੀ ਜਗ੍ਹਾ ਹੁੰਦੀ ਹੈ।
ਹੂੰ
ਤੁਸੀਂ ਗੱਡੀ ਲਾਉਣ ਪਿੱਛੇ ਉਹਦੇ ਪਿੱਛੇ ਲੜ ਪੈਂਦੇ ਹੋ, ਪਰ ਜਿਹੜੇ ਬੰਦੇ ਹੋਂਦ ਦੀ ਲੜਾਈ ਲੜ ਰਹੇ ਨੇ, ਜਿਹੜੀ ਕਿਸਾਨੀ ਦੀ ਲੜਾਈ ਲੜ ਰਹੇ ਨੇ, ਆਪਣੀ ਹੱਕਾਂ ਦੀ ਲੜਾਈ ਲੜ ਰਹੇ ਨੇ, ਫਿਰ ਤੁਸੀਂ ਕਹਿੰਦੇ ਨੌਜਵਾਨ ਬਾਹਰ ਜਾਂਦਾ, ਜਿਹਦਾ ਇੱਥੇ ਸਕੋਪ ਹੀ ਨਹੀਂ ਰਹਿਣਾ, ਜਿਹਦੀ ਇੱਥੇ ਫਸਲਾਂ ਦਾ ਮੁੱਲ ਹੀ ਨਹੀਂ ਮਿਲਣਾ, ਉਹਨੇ ਬਾਹਰ ਹੀ ਜਾਣਾ।
ਹੂੰ ਬਿਲਕੁਲ।
ਜੇ ਹੁਣ ਮੇਰੇ ਕੰਮ ਦੇ ਵਿੱਚ ਕਮਾਈ ਨਹੀਂ ਹੋਊਗੀ ਤਾਂ ਮੇਰੇ ਬੱਚੇ ਆਪ ਹੋਰ ਕੋਈ ਕੰਮ ਲੱਭਣਗੇ। ਸੋ ਕਹਿਣ ਦਾ ਮਤਲਬ ਇਹ ਆ, ਨਾ ਤਾਂ ਮੇਰਾ ਕਿਸਾਨੀ ਨਾਲ ਕੋਈ ਨਾਤਾ, ਨਾ ਮੈਂ ਕਿਸੇ ਖੇਤਾਂ ਵਾਲਾ, ਮੈਂ ਆਪਣਾ ਦੁਕਾਨਦਾਰ ਆ, ਮੇਰਾ ਵਧੀਆ ਸਿਸਟਮ ਆ, ਪਰ ਮੇਰੇ 'ਚ ਜ਼ਮੀਰ ਹੈਗੀ ਆ, ਮੇਰੇ 'ਚ ਜ਼ਮੀਰ ਹੈਗੀ ਆ ਵੀ ਜਿਨ੍ਹਾਂ ਦਾ ਆਪਾਂ ਖਾਂਦੇ ਆ, ਉਹ ਬੰਦੇ ਅਠਾਰਾਂ ਦਿਨਾਂ ਤੋਂ ਪਏ ਆ, ਕੱਲ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਮੋਮਬੱਤੀਆਂ ਚੱਕਣ ਦਾ ਕੋਈ ਕੱਖ ਫਾਇਦਾ ਨਹੀਂ ਹੋਣਾ।
ਹੂੰ ਹੂੰ ਬਿਲਕੁਲ। ਹੂੰ
ਸੋ ਜਿਹੜੇ ਜ਼ਿਮੀਂਦਾਰਾਂ ਦੇ ਬੱਚੇ ਨੇ ਪਹਿਲਾਂ ਉਹਨਾਂ ਨੂੰ, ਫਿਰ ਜਿਹੜੇ ਸਾਡੇ ਵਰਗਿਆਂ ਨਾਲ ਸ਼ਹਿਰੀਆਂ ਨਾਲ ਰਿਸ਼ਤੇ ਆ ਫਿਰ ਉਹਨਾਂ ਨੂੰ।
ਹੂੰ
ਆਪਣੀ ਯਾਰੀ ਉਰੇ ਨਿਭਾਓ, ਯੂਨੀਵਰਸਿਟੀਆਂ 'ਚ ਪੱਬਾਂ 'ਚ ਨਾ ਨਿਭਾਓ।
ਹੂੰ
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਜਿੰਦਾਬਾਦ।
ਲਓ ਜੀ।
ਬਹੁਤ ਬਹੁਤ ਧੰਨਵਾਦ ਬਾਈ, ਪਹੁੰਚੇ ਭਰਾ ਹੋਰੀ ਤੇ ਜਾਗਦੀਆਂ ਜ਼ਮੀਰਾਂ ਵਾਲੇ ਨੇ। ਤੇ ਆਓ ਆਪਾਂ ਬਾਪੂ ਨੂੰ ਮਿਲਦੇ ਆਂ ਤੇ ਮੋਰਚੇ 'ਚ ਵੱਧ ਤੋਂ ਵੱਧ ਪਹੁੰਚੋ ਬਾਈ। ਰਾਤ ਦੀਆਂ ਡਿਊਟੀਆਂ ਵੱਧ ਤੋਂ ਵੱਧ ਲਾਓ। ਜੇ ਪ੍ਰਸ਼ਾਸਨ ਕੋਈ ਹਰਕਤ ਕਰੂਗਾ ਤਾਂ ਰਾਤ ਨੂੰ ਕਰਨੀ ਹੈ। ਸੋ ਰਾਤ ਦੀਆਂ ਡਿਊਟੀਆਂ ਨੌਜਵਾਨ ਨੂੰ ਵੱਧ ਤੋਂ ਵੱਧ ਨੇੜੇ ਤੇੜੇ ਪਿੰਡ ਵਾਲੇ ਭਰਾ ਜ਼ਰੂਰ ਪਹੁੰਚਿਆ ਕਰੋ, ਰਾਤ ਦੀ ਡਿਊਟੀ ਜ਼ਰੂਰ ਲਾਇਆ ਕਰੋ।